ਸਾਡੇ ਛੋਟੇ ਵੀਰ ਸੰਜੇ ਟੰਡਨ ਜੀ, ਸਾਹਮਣੇ ਬੈਠੇ ਹੋਏ ਸਾਰੇ ਹੀ ਉਹਨਾਂ ਨੂੰ ਪਿਆਰ ਕਰਨ ਵਾਲੇ ਮੇਰੇ ਸਾਰੇ ਸਾਥੀਓ, ਬਬਲਾ ਜੀ ਨੇ ਬਹੁਤ ਸੰਖੇਪ ਵਿੱਚ ਸੰਜੇ ਜੀ ਬਾਰੇ ਗੱਲ ਕੀਤੀ ਹੈ। ਇਸ 'ਚ ਕੋਈ ਦੋ ਰਾਏ ਨਹੀਂ ਵੀ ਭਾਰਤੀ ਜਨਤਾ ਪਾਰਟੀ ਨੇ Chandigarh ਦਾ ਬੈਸਟ ਕੈਂਡੀਡੇਟ ਜਿਹੜਾ ਹੈ ਨਾ, ਉਸ ਨੂੰ ਇਹਨਾਂ ਨੇ ਅੱਗੇ ਲੈ ਕੇ ਆਂਦਾ। ਮੈਂ ਅੱਗੇ ਸੰਜੇ ਜੀ ਨਾਲ ਗੱਲ ਕਰ ਰਿਹਾ ਸੀ ਵੀ ਸਾਡਾ ਇੱਕ ਬੜੇ ਕ੍ਰਿਟਿਕਸ ਹੁੰਦੇ ਨੇ ਵੀ ਬੀਜੇਪੀ ਦਾ ਆਹ ਨਹੀਂ ਠੀਕ, ਇਹਨੂੰ ਐਦਾਂ ਠੀਕ ਹੋਣਾ ਚਾਹੀਦਾ, ਪੰਜਾਬ 'ਚ ਇੱਦਾਂ ਕਰਨਾ ਚਾਹੀਦਾ। ਤੇ ਜਿੱਦਣ ਪ੍ਰਿੰਟ ਮੀਡੀਆ ਦਾ ਸੰਜੇ ਜੀ ਦੇ ਨਾਲ ਇੰਟਰਵਿਊ ਆਇਆ ਤੇ ਮੈਨੂੰ ਸਾਰਿਆਂ ਨਾਲੋਂ ਪਹਿਲੇ ਉਹਨਾਂ ਫੋਨ ਕਰਕੇ ਕਿਹਾ ਵੀ he is a fantastic speaker, ਇਹ Chandigarh ਦੀ ਇੱਕ ਇੱਕ ਨਬਜ਼ ਨੂੰ ਸਮਝਦੇ ਆ। ਨਾਰਮਲੀ ਤੁਸੀਂ ਪੋਲੀਟੀਕਲ ਲੀਡਰ ਆ ਜਾਂਦੇ ਆ, ਵੋਟਾਂ ਮੰਗਦੇ ਆਪਣੀ ਪਾਰਟੀ ਦੇ ਨਾਂ ਦੀਆਂ, ਪਰ ਆਪਣੇ ਸ਼ਹਿਰ ਦੀ, ਆਪਣੀ ਕਨਸਟੀਚੁਐਂਸੀ ਦੀ, ਉਸ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ ਹੈ, ਉਹਦਾ ਰੋਡ ਮੈਪ ਕੀ ਹੈ, ਇਹ ਬਹੁਤ ਘੱਟ ਲੀਡਰਸ ਨੂੰ ਇਸ ਗੱਲ ਦਾ ਪਤਾ ਹੁੰਦਾ ਹੈ। ਔਰ ਅਸੀਂ ਤਾਂ ਅੱਜ ਦੇ ਨਹੀਂ, ਇਹਨਾਂ ਦੇ ਬਜ਼ੁਰਗਾਂ ਦਾ, ਸਾਡੇ ਬਜ਼ੁਰਗਾਂ ਨਾਲ ਪਿਆਰ ਔਰ ਸਾਡਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਪਿਆਰ ਵੀ ਹੈ। ਤੇ ਮੈਂ ਭਰਾ ਦੀ ਇਸ ਲੀਡਰਸ਼ਿਪ ਔਰ ਖਾਸ ਕਰਕੇ ਉਹਨਾਂ ਦੀ ਦੂਰਅੰਦੇਸ਼ੀ ਦਾ ਕਾਇਲ ਹੋਇਆ। ਔਰ ਤੁਸੀਂ ਸੰਜੇ ਜੀ, ਜਿਹੜਾ ਤੁਹਾਡੇ ਖਿਲਾਫ ਕੈਂਡੀਡੇਟ ਲੜ ਰਿਹਾ ਹੈ ਮਨੀਸ਼ ਤਿਵਾੜੀ, ਉਹ ਸਾਡੇ ਨਾਲ ਪੜ੍ਹਦਾ ਰਿਹਾ, ਸਾਡਾ ਜੂਨੀਅਰ ਸੀ। ਮੈਂ ਮਨੀਸ਼ ਨੂੰ ਕਿਹਾ, ਮੈਂ ਕਿਹਾ ਤੂੰ ਪੰਗਾ ਲੈ ਲਿਆ, ਤੂੰ ਅਨੰਦਪੁਰ ਸਾਹਿਬ ਠੀਕ ਸੀ। ਤੇ ਇੱਥੇ ਸੰਜੇ ਟੰਡਨ ਹੋਰਾਂ ਦਾ ਬਹੁਤ ਜ਼ਿਆਦਾ ਜਿਹੜਾ ਪਿਆਰ ਹੈ ਲੋਕਾਂ ਦੇ ਨਾਲ, ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ, ਹਰ ਬੰਦੇ ਦੀ ਮਦਦ ਦੇ ਲਈ ਕੋਈ ਕਿਸੇ ਵਕਤ ਵੀ ਚੱਲ ਜਾਓ, ਕਦੀ ਨਾ ਦਾ ਇਹ ਨਹੀਂ ਵੀ ਇਕੱਲੇ ਇਹ ਨੇ, ਇਹਨਾਂ ਦੇ ਵਾਈਫ, ਇਹਨਾਂ ਦੇ ਨੌਜਵਾਨ ਬੱਚੇ ਹਮੇਸ਼ਾ ਸਮਰਪਿਤ ਨੇ ਪਾਰਟੀ। ਔਰ ਕਦੀ ਵੀ ਇਹਨਾਂ ਟਿਕਟ ਨਹੀਂ ਮੰਗੀ, ਕਦੀ ਗਏ ਨਹੀਂ, ਕਦੀ ਕੋਈ ਟਿਕਟ ਲਈ ਕਿਹਾ ਨਹੀਂ। ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵਿੱਚ ਇਸ ਕਿਸਮ ਦੀ ਪ੍ਰਥਾ ਵੀ ਨਹੀਂ ਹੈ ਵੀ ਉਹ ਕੋਈ ਚੱਕਰ ਮਾਰਦਾ ਜਾਂ ਟਿਕਟ ਦੇ ਪਿੱਛੇ ਆਪਣੀ ਜਾ ਕੇ ਤਰੱਦਦ ਕਰਦਾ ਹੈ। ਸੰਜੇ ਜੀ ਦਾ ਇਸ ਵਾਰ ਇਸ ਗੱਲ ਤੇ ਪੱਕਾ ਸੀ ਵੀ he is the best candidate, ਅਗਰ ਸੰਜੇ ਟੰਡਨ ਨੂੰ ਟਿਕਟ ਮਿਲ ਜੇ ਤੇ ਉਹ ਜਿੱਤ ਜਾਣਗੇ ਔਰ Chandigarh ਦਾ ਬੜਾ ਭਲਾ ਹੋਏਗਾ। ਕਈ ਵਾਰ ਇਹ ਵੀ ਆਂਦਾ ਸੀ ਵੀ ਕੋਈ ਬਾਹਰੋਂ ਨਾ ਆ ਜਾਏ, ਕੋਈ ਫਿਲਮ ਸਟਾਰ ਨਾ ਆ ਜਾਏ, ਕਿਉਂਕਿ ਨਾਰਮਲੀ ਉਹ ਆ ਜਾਂਦੇ ਨੇ, ਉਹ ਲੋਕੀ ਉਹਨਾਂ ਦੀ ਸਟਾਰਡਮ ਦੇ ਉੱਤੇ ਵੋਟਾਂ ਪਾ ਜ਼ਰੂਰ ਦਿੰਦੇ, ਪਰ ਉਸ ਤੋਂ ਬਾਅਦ ਉਹ ਲੱਭਦੇ ਨਹੀਂ ਕਦੀ।
ਤੇ ਮੈਂ ਸਮਝਦਾ ਵੀ ਆਪਾਂ ਸਾਰੇ ਬੜੇ ਕਿਸਮਤ ਵਾਲੇ ਹਾਂ। ਔਰ ਸੰਜੇ ਜੀ, ਸਾਡਾ ਇਖਲਾਕੀ ਫਰਜ਼ ਬਣਦਾ ਹੈ, ਇੱਕ ਚੰਗਾ ਜਿਹੜਾ ਸੂਝਵਾਨ ਲੀਡਰ ਹੈ, ਉਹ ਆਪਣੇ ਸ਼ਹਿਰ ਨੂੰ, ਆਪਣੀ ਕਨਸਟੀਚੁਐਂਸੀ ਨੂੰ ਬਹੁਤ ਅੱਗੇ ਲੈ ਕੇ ਜਾਂਦਾ ਹੈ। ਆ ਸਾਰੇ ਪੜ੍ਹੇ ਲਿਖੇ ਮੇਰੇ ਛੋਟੇ ਵੀਰ ਗੁਰਮੋਹਨ ਹੋਰਾਂ ਦੇ ਪਿਆਰ ਦੇ ਬੱਧੇ ਤੇ ਤੁਹਾਡੇ ਨਾਲ ਵੀ ਪਿਆਰ ਕਰਨ ਵਾਲੇ ਸਾਰੇ ਸਾਥੀ ਇੱਥੇ ਨੇ, ਪੜ੍ਹੇ ਲਿਖੇ ਨੇ ਔਰ ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੈ। ਔਰ ਮੈਂ ਇਹ ਸਮਝਣਾ ਵੀ ਜਿਹੜੀ ਗੱਲ ਮੈਂ ਕਹਿ ਰਿਹਾ, ਬਹੁਤ ਅੱਛੇ ਇੱਕ ਚੰਗਾ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਨੇ ਦਿੱਤਾ ਔਰ ਆਸ ਕਰਦੇ ਹਾਂ ਵੀ ਸਾਡਾ ਭਰਾ ਚੰਗੀ ਵੋਟ, ਚੰਗੀ ਲੀਡ ਨਾਲ ਜਿੱਤ ਕੇ ਆਏ।
ਹਵਾ ਇਹ ਪਿਛਲੇ 15 ਦਿਨ ਦੇ ਵਿੱਚ ਜਿਹੜੀ ਚੁਣਾਵ ਦੀ ਸਰਗਰਮੀ ਦੇ ਵਿੱਚ ਤੇ ਕਿਤੇ ਮਿਲੀ ਨਹੀਂ ਹੈ। ਮੈਂ ਤੇ ਇੱਥੇ ਬੈਠਾ ਬੜਾ ਰਿਲੈਕਸ ਕਰ ਰਿਹਾ ਸੀ, ਸੋਚ ਰਿਹਾ ਸੀਗਾ ਸਾਰੇ ਦੋਸਤ ਹੀ ਕੁਝ ਬੋਲਦੇ ਨੇ, ਮੈਨੂੰ ਬੋਲਣ ਦੀ ਵੀ ਜ਼ਰੂਰਤ ਨਾ ਪਏ, ਥੋੜ੍ਹਾ ਜਿਹਾ ਆਕਸੀਜਨ ਮੈਂ ਹੋਰ ਭਰ ਲਵਾਂ ਤਾਂ ਕਿ ਕਿਤੇ ਹੋਰ ਜਾ ਕੇ ਥੋੜ੍ਹਾ ਜਿਹਾ ਚੰਗਾ ਬੋਲ ਪਾਵਾਂ। ਲੇਕਿਨ ਜਿਹੜਾ ਉਹ ਇਸ ਲਈ ਉਹ ਸਿਚੁਏਸ਼ਨ ਹੈ, my time is not my time. ਸੋ ਅੱਗੋਂ ਅਗਲੇ ਪ੍ਰੋਗਰਾਮਾਂ ਤੋਂ ਕਾਲ ਆਉਣੀ ਸ਼ੁਰੂ ਹੋ ਜਾਂਦੀ ਹੈ। ਮੈਨੂੰ ਜਦੋਂ ਸੰਧੂ ਸਾਹਿਬ ਨੇ ਫੋਨ ਕੀਤਾ ਕਿ ਅਸੀਂ ਇਸ ਤਰ੍ਹਾਂ ਰੱਖਣਾ ਪ੍ਰੋਗਰਾਮ ਔਰ ਅੰਮ੍ਰਿਤਸਰ ਦੇ ਵੀ ਕੈਂਡੀਡੇਟ ਸਾਹਿਬ ਇੱਥੇ ਆ ਰਹੇ ਹੈ, ਸੋ ਸਾਡੇ ਦੋਨਾਂ ਦੇ ਪ੍ਰੋਗਰਾਮ ਨੂੰ ਉਹ ਵਿਚਾਰੇ ਮੈਚ ਕਰਨ ਵਾਸਤੇ ਇਹਨਾਂ ਨੂੰ ਸ਼ਾਇਦ 3-4 ਵਾਰੀ ਅੱਗੇ ਪਿੱਛੇ ਹੋਣਾ ਪਿਆ। ਲੇਕਿਨ ਦੇਖੋ ਉਹ ਕੁਦਰਤ ਕੀ ਚਾਹੁੰਦੀ ਹੈ, ਉਹ ਹਾਲੇ ਤੱਕ ਸੰਧੂ ਸਾਹਿਬ ਸ਼ਾਇਦ he is on his way. ਸੋ ਜਦ ਤੱਕ ਉਹ ਆਉਣਗੇ ਮੇਰਾ ਜਾਣ ਦਾ ਟਾਈਮ ਹੋ ਜਾਣਾ। ਤੋ ਮੈਂ ਉਹਨਾਂ ਨੂੰ ਵੀ ਇਹਨਾਂ ਗੁਰੂ ਨਗਰੀ ਤੋਂ ਉਹ ਵੀ ਜਿੱਤ ਕੇ ਆਉਣ, ਉਹਨਾਂ ਵਾਸਤੇ ਪ੍ਰਾਰਥਨਾ ਕਰਦਾ। ਤੁਸੀਂ ਮੇਰੇ ਵੱਲੋਂ ਉਹਨਾਂ ਨੂੰ ਕਨਵੇ ਕਰ ਦੇਣਾ ਜੀ। ਔਰ ਮੇਰੀ ਤੇ ਜਰਨੀ 10 ਅਪ੍ਰੈਲ ਨੂੰ ਸ਼ੁਰੂ ਹੋਈ, ਜਿਸ ਦਿਨ ਮੇਰੀ ਘੋਸ਼ਣਾ ਹੋਈ ਇੱਥੇ, ਔਰ ਮੈਨੂੰ ਹਾਲੇ ਤੱਕ ਸਮਝ ਨਹੀਂ ਆ ਰਿਹਾ ਕਿ ਚੱਲ ਕਿਵੇਂ ਰਿਹਾ। ਔਰ ਜਿੱਥੇ ਵੀ ਮੈਂ ਗਿਆ ਮੈਨੂੰ ਇੰਝ ਲੱਗਦਾ ਕਿ ਜਿਵੇਂ ਇੱਕ ਵਗਦੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਹੈ ਤੇ ਉਹ ਪਾਣੀ ਉਹ ਜਿੱਥੇ ਲਿਜਾਈ ਜਾ ਰਿਹਾ ਲਿਜਾਈ ਜਾ ਰਿਹਾ, ਮੈਂ ਚੱਲੀ ਜਾ ਰਿਹਾ। ਦਿਨ ਦੇ ਵਿੱਚ 20-20 ਕਾਰਜਕ੍ਰਮ ਮੈਨੂੰ ਦਿੱਤੇ ਜਾ ਰਹੇ ਹੈ ਔਰ ਘੱਟ ਤੋਂ ਘੱਟ 10-10 ਹਜ਼ਾਰ ਬੰਦਾ ਮੈਂ ਇੱਕ ਇੱਕ ਦਿਨ ਦੇ ਵਿੱਚ ਮਿਲ ਰਿਹਾ। ਔਰ ਸਭ ਤੋਂ ਵੱਡੀ ਚੀਜ਼ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਹੁਣੇ ਬਾਜਵਾ ਸਾਹਿਬ ਨੇ ਗੱਲ ਕੀਤੀ, ਸਿੱਧੂ ਸਾਹਿਬ ਨੇ ਗੱਲ ਕੀਤੀ, ਸੰਧੂ ਸਾਹਿਬ ਨੇ, ਬਬਲਾ ਜੀ ਨੇ ਵੀ ਵਿੱਚ ਰੱਖਿਆ, ਇੰਨਾ ਪਿਆਰ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਇਹ 15 ਦਿਨ ਦੇ ਵਿੱਚ ਦਿੱਤਾ, ਮੈਂ ਤੇ ਖੁਦ ਨਹੀਂ ਸੀ ਜਾਣਦਾ ਕਿ ਮੈਨੂੰ ਇੰਨਾ ਪਿਆਰ ਮਿਲੇਗਾ। ਮੈਂ ਕਈ ਬੰਦੇ ਇੱਥੇ ਵੀ ਬੈਠੇ ਆ ਜਿਨ੍ਹਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਈ ਸਾਹਿਬ ਥੋੜ੍ਹਾ ਜਰਾ ਧਿਆਨ ਰੱਖਣਾ, ਤੇ ਮੈਨੂੰ ਅੱਗੋਂ ਇਹ ਸੁਣਨ ਨੂੰ ਮਿਲਿਆ ਕਿ ਯਾਰ ਸੰਜੇ ਤੈਨੂੰ ਇਹ ਗੱਲ ਕਹਿਣ ਦੀ ਸਾਨੂੰ ਜ਼ਰੂਰਤ ਪੈ ਗਈ, ਯਾਰ ਤੂੰ ਤਾਂ ਪਰਾਇਆ ਕਰਤਾ।
ਸੋ ਇਸ ਤਰ੍ਹਾਂ ਦਾ ਮੈਨੂੰ ਰੁਝਾਨ ਜਿਹੜਾ ਹੈ ਸਾਰੇ ਆਪਣੇ ਦੋਸਤਾਂ ਤੋਂ, ਆਪਣੇ ਵੈਲ ਵਿਸ਼ਰਸ ਤੋਂ, ਔਰ ਇੱਥੇ ਵੀ ਕਈ ਬੈਠੇ ਯਾਰ ਦੋਸਤਾਂ ਨੇ ਵੀ ਮੈਨੂੰ ਇਹੋ ਜਿਹਾ ਰਿਸਪੌਂਸ ਦਿੱਤਾ। ਹੁੰਦਾ ਕੀ ਹੈ ਕਿ ਜਰਾ ਤੁਹਾਡੀ ਕੋਈ ਪਿੱਠ ਦੇ ਉੱਤੇ ਹੱਥ ਰੱਖ ਦਿੰਦਾ ਤੇ ਬੰਦੇ ਦੀ ਤਾਕਤ ਜਿਹੜੀ ਹੈ ਉਹ ਹੋਰ ਵੱਧ ਜਾਂਦੀ ਹੈ। ਮੈਂ ਲਗਭਗ ਪਿਛਲੇ 20 ਸਾਲਾਂ ਤੋਂ ਪਾਰਟੀ ਦੇ ਕੰਮ 'ਚ ਜਿੱਥੇ ਵੀ ਪਾਰਟੀ ਨੇ ਕਿਹਾ, ਜੋ ਕੰਮ ਕਿਹਾ, ਆਪਾਂ ਉਹ ਕੰਮ ਕਰਦੇ ਰਹੇ। 8-9 ਸੂਬਿਆਂ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। 10 ਸਾਲ ਮੈਂ ਇੱਥੇ Chandigarh ਦੇ ਪ੍ਰਧਾਨ ਦੇ ਤੌਰ ਤੇ ਕੰਮ ਕੀਤਾ ਔਰ ਉਹਦੇ ਚੋਂ ਜਿਹੜੇ 4 ਸਾਲ ਹੈ ਉਹ ਐਜ਼ ਆਪੋਜੀਸ਼ਨ ਪਾਰਟੀ ਦਾ ਮੈਂ ਪ੍ਰਧਾਨ ਹੁੰਦਾ ਸੀ ਔਰ ਬਾਕੀ ਜਿਹੜੇ 6 ਸਾਲ ਹੈ ਰੂਲਿੰਗ ਪਾਰਟੀ ਦਾ ਪ੍ਰਧਾਨ ਦੇ ਤੌਰ ਤੇ ਕੱਟੇ। ਤੋ ਦੋਨੋਂ ਤਰ੍ਹਾਂ ਦਾ ਐਕਸਪੀਰੀਅੰਸ ਵੀ ਜਿਹੜਾ ਹੈਗਾ ਮੈਨੂੰ ਇਹ 10 ਸਾਲਾਂ ਦੇ ਵਿੱਚ ਮਿਲਿਆ। ਲੇਕਿਨ ਇੱਕ ਚੀਜ਼ ਹੈ ਕਿ ਕਦੀ ਵੀ ਕਿਸੇ ਕੰਮ ਲਈ ਆਪਾਂ ਗਏ, ਐਡਮਿਨਿਸਟ੍ਰੇਸ਼ਨ ਕੋਲ ਗਏ, even when I was in opposition, even then ਵੀ ਅਸੀਂ ਕੰਮ ਕਰਾ ਕੇ ਆਪਣੇ ਲੋਕਾਂ ਵਾਸਤੇ ਲੈ ਆਉਂਦੇ ਸੀਗੇ। ਇਹ ਮੈਨੂੰ ਇੱਕ ਬੜੀ ਸਪੋਰਟ ਮੈਨੂੰ ਐਡਮਿਨਿਸਟ੍ਰੇਸ਼ਨ ਤੋਂ ਵੀ, ਔਰ ਜਿਹੜੇ ਤਦ ਵੀ ਗਵਰਨਰ ਰਹੇ ਪਾਟਿਲ ਸਾਹਿਬ ਹੁੰਦੇ ਸੀਗੇ, ਸਾਡਾ ਝਗੜਾ ਵੀ ਹੁੰਦਾ ਸੀਗਾ ਉਹਨਾਂ ਦੇ ਨਾਲ ਬਹੁਤ, ਔਰ ਉਹ ਮੈਨੂੰ ਇਕੱਲਿਆਂ ਬੋਲ ਵੀ ਦਿੰਦੇ ਸੀਗੇ, "ਯਾਰ, ਤੂੰ ਬਹੁਤ ਬੋਲਤਾ ਹੈ।" ਤੇ ਮੈਂ ਉਹਨਾਂ ਨੂੰ ਕਹਿਣਾ ਭਾਈ ਕਿ ਪਾਟਿਲ ਸਾਹਿਬ, ਤੁਸੀਂ ਤੇ ਜਾ ਕੇ ਲਤੂੜ ਸੈਟਲ ਹੋ ਜਾਣਾ ਹੈ, ਉਹ ਤੁਹਾਡੇ ਐਡਵਾਈਜ਼ਰ ਹੈ ਕੇ ਕੇ ਸ਼ਰਮਾ ਹੈ ਜਿਹੜਾ, ਇਹਨਾਂ ਨੇ ਜਾ ਕੇ ਗੋਆ ਸੈਟਲ ਹੋ ਜਾਣਾ ਹੈ ਤੇ ਮੈਂ ਤੇ ਉਰੇ ਹੀ ਰਹਿਣਾ, ਲੋਕਾਂ ਤੋਂ ਤੇ ਮੈਨੂੰ ਹੀ ਸੁਣਨੀ ਪੈਣੀ ਹੈ। ਤੇ ਇਸ ਤਰੀਕੇ ਦੇ ਨਾਲ ਉਹਨਾਂ ਨਾਲ ਵੀ ਗੱਲ ਹੁੰਦੀ ਸੀਗੀ ਤੇ ਮੈਂ ਉਹਨਾਂ ਨੂੰ ਡਾਇਰੈਕਟਲੀ ਜਿਹੜੀ ਐਡਵਾਈਜ਼ਰੀ ਕਾਉਂਸਲ ਦੇ ਵਿੱਚ ਵੀ ਇਹ ਗੱਲ ਬੋਲ ਦਿੰਦਾ ਸੀਗਾ। ਸ਼ੁਰੂ ਤੋਂ ਹੀ ਪਾਪਾ ਨੇ ਇਹ ਸਿਖਾਇਆ ਕਿ ਭਾਈ, ਜਿਹੜੀ ਹੈਗੀ ਹੈ ਗਲਤ ਗੱਲ ਸਹਿਣਾ ਵੀ ਜਿਹੜਾ ਨਾ, ਉਹ ਵੀ ਠੀਕ ਨਹੀਂ ਹੈ, ਚੁੱਪਚਾਪ ਕਰਕੇ ਤੁਸੀਂ ਸਹਿ ਲਓ। ਅਸੀਂ ਤੇ ਆਪਣੇ ਕਾਲਜ ਤੋਂ ਹੀ ਬੋਲਣਾ ਸ਼ੁਰੂ ਕਰ ਦਿੱਤਾ ਸੀਗਾ, ਸਕੂਲ ਤੋਂ ਵੀ ਬੋਲਣਾ ਸ਼ੁਰੂ ਕਰਤਾ ਸੀ। ਪਾਪਾ ਜਦੋਂ ਜੇਲ੍ਹ 'ਚ ਗਏ ਸੀਗੇ 19 ਮਹੀਨੇ, ਤਾਂ ਉਸ ਵੇਲੇ ਵੀ ਮੈਂ ਕੋਈ 20 ਬੱਚਿਆਂ ਦੀ ਜਿਹੜੀ ਹੈਗੀ ਹੈ ਇੱਕ ਉਹ ਲੀਡ ਕਰਕੇ, ਜਿਸ ਵੇਲੇ ਐਮਰਜੈਂਸੀ ਲੱਗੀ ਹੋਈ ਸੀਗੀ, ਤੇ ਤਾਂ ਵੀ ਮੈਂ ਉਦੋਂ ਜਲੂਸ ਕੱਢਿਆ ਸੀਗਾ ਜਦੋਂ ਮੈਂ 12 ਸਾਲ ਦਾ ਸੀਗਾ। ਤੇ ਉਹ ਸਾਰੇ ਪੁਲਿਸ ਵਾਲੇ ਵੀ ਲੱਭਦੇ ਸੀਗੇ ਕਿ ਉਹ ਲੰਬਾ ਮੁੰਡਾ ਕਿੱਥੇ ਗਿਆ। ਤੋ ਇਸ ਤਰ੍ਹਾਂ ਕਰਕੇ ਗਾਇਬ ਹੋਣਾ ਪੈਂਦਾ ਸੀਗਾ। ਐਮਰਜੈਂਸੀ ਦਾ ਟਾਈਮ ਜਿਨ੍ਹਾਂ ਨੂੰ ਯਾਦ ਹੋਏਗਾ, ਉਹਨਾਂ ਨੂੰ ਪਤਾ ਹੋਏਗਾ, ਬੜਾ ਇੱਕ ਡਿਫਿਕਲਟ ਟਾਈਮ ਸੀਗਾ। ਘਰਾਂ ਨੂੰ ਵੀ ਕਿਵੇਂ ਸਕਵੀਜ਼ ਕੀਤਾ ਜਾਏ, ਡੈਮੋਕ੍ਰੇਸੀ ਨੂੰ ਕਿਵੇਂ ਕਿਲ ਕੀਤਾ ਜਾਏ, ਉਹ ਉਸ ਤਰ੍ਹਾਂ ਦਾ ਇੱਕ ਉਹ ਉਸ ਵੇਲੇ ਟਾਈਮ ਸੀਗਾ। ਸਾਡਾ ਘਰ ਵੀ ਨਾ ਚੱਲ ਸਕੇ। ਜਿਸ ਤਰ੍ਹਾਂ ਸਾਡੀ ਇੱਕ ਛੋਟੀ ਫੈਕਟਰੀ ਸੀਗੀ ਤੇ ਉੱਥੇ ਜਿਸ ਵੇਲੇ ਪਾਪਾ ਜੇਲ੍ਹ 'ਚ ਗਏ ਤੇ ਉਹਨਾਂ ਨੇ ਪਾਰਟਨਰ ਨੂੰ ਭੇਜਿਆ ਤੇ 15 ਦਿਨ 'ਚ ਪਾਰਟਨਰ ਨੂੰ ਅਰੈਸਟ ਕਰ ਲਿਆ, ਪਾਰਟਨਰ ਦੇ ਮੁੰਡੇ ਨੂੰ ਭੇਜਿਆ ਤੇ ਉਹਨੂੰ ਅਰੈਸਟ ਕਰ ਲਿਆ। ਮੇਰਾ ਇੱਕ ਕਜ਼ਨ ਬ੍ਰਦਰ ਸੀ, ਵੱਡਾ ਸੀਗਾ, ਉਹਨੂੰ ਭੇਜਿਆ, ਉਹ ਵੀ ਅਰੈਸਟ ਹੋ ਗਿਆ। ਸੋ ਵਰਚੁਅਲੀ it came to ਕਿ ਇਹ ਘਰ ਚੱਲਣਾ ਨਹੀਂ ਚਾਹੀਦਾ। ਔਰ ਟੰਡਨ ਸਾਹਿਬ ਨੂੰ ਕਿਹਾ ਜਾਂਦਾ ਸੀਗਾ ਕਿ ਭਾਈ ਮਾਫੀ ਮੰਗ ਲਓ ਤੁਸੀਂ ਤੇ ਤੁਹਾਨੂੰ ਛੱਡ ਦਿੰਨੇ ਆ। ਹੁਣ ਟੰਡਨ ਸਾਹਿਬ ਜਿਸ ਚੀਜ਼ ਦੇ ਬਣੇ ਸੀਗੇ, ਕਈ ਲੋਕੀ ਇੱਥੇ ਜਾਣਦੇ ਹੈਗੇ ਆ, ਉਹ ਸਿੱਧਾ ਬੋਲ ਦਿੰਦੇ ਸੀ, ਭਾਈ ਨਹੀਂ ਛੱਡੋਗੇ ਤੇ ਜੇਲ੍ਹ ਚੋਂ ਲਾਸ਼ ਹੀ ਬਾਹਰ ਜਾਏਗੀ, ਲੇਕਿਨ ਸਿਰ ਝੁਕਾ ਨਹੀਂ ਸਕਦੇ ਅਸੀਂ। ਇਹ ਸਾਡਾ ਜਿਹੜਾ ਹੈਗਾ ਪੰਜਾਬੀਆਂ ਦਾ ਸਿਰ ਝੁਕਾਉਣਾ ਸਾਡਾ ਕੰਮ ਨਹੀਂ ਹੈਗਾ। ਤੋ ਉੱਥੋਂ ਆਪਾਂ ਇਹ ਸਿੱਖ ਕੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ। Chandigarh ਦੇ ਵਿੱਚ 20 ਸਾਲਾਂ 'ਚ ਬੜੀ ਜਗ੍ਹਾ ਮੌਕਾ ਮਿਲਿਆ ਕਿ ਕਿਤੇ ਹੋਰ ਵੀ ਜਾ ਕੇ ਚੁਣਾਵ ਲੜ ਸਕਦਾ ਸੀ, ਲੇਕਿਨ ਮੈਂ ਚਾਹੇ ਮੌਕਾ ਮਿਲਿਆ ਨਹੀਂ ਮਿਲਿਆ, ਲੇਕਿਨ I didn't leave my job. ਮੈਂ ਆਪਣਾ ਕੰਮ ਪਾਰਟੀ ਵਾਸਤੇ, ਮੈਂ ਆਪਣਾ ਕੰਮ ਲੋਕਾਂ ਵਾਸਤੇ। ਬਹੁਤ ਲੋਕ ਇੱਥੇ ਬੈਠੇ ਆ ਜਿਨ੍ਹਾਂ ਨੇ ਕਦੀ ਅੱਧੀ ਰਾਤੀ ਵੀ ਟਰਾਈ ਕੀਤਾ। I have stood with them and I can only assure you that I'll always stand with you. ਇੱਕ ਜਿਸ ਤਰ੍ਹਾਂ ਅੱਜ ਗੱਲ ਅਸੀਂ ਕਰਦੇ ਹੈਗੇ ਹਾਂ ਕਿ ਜਿਹੜਾ ਹੈ ਮੋਦੀ ਜੀ ਦੀ ਗਰੰਟੀ ਹੈ, ਇਹ ਸਾਰੇ ਇੰਡੀਆ ਦੇ ਵਿੱਚ ਇਸ ਵੇਲੇ ਇੱਕ ਗੱਲ ਚੱਲ ਰਹੀ ਹੈ ਕਿ ਬਾਕੀ ਕੋਈ ਵੀ ਚੀਜ਼ ਫੇਲ ਹੋ ਸਕਦੀ ਹੈ, ਲੇਕਿਨ ਮੋਦੀ ਕੀ ਗਰੰਟੀ ਫੇਲ ਨਹੀਂ ਹੋ ਸਕਤੀ। ਇਹਦੇ ਐਡ ਵੀ ਤੁਸੀਂ ਦੇਖਦੇ ਹੋਵੋਗੇ, the number of videos which are coming on this. ਲੇਕਿਨ ਜੇ ਮੋਦੀ ਜੀ ਦੀ ਗਰੰਟੀ ਪੂਰੇ ਦੇਸ਼ ਦੇ ਵਿੱਚ ਹੈ, I can assure you ਕਿ ਟੰਡਨ ਦੀ ਅਵੇਲੇਬਿਲਿਟੀ ਤੁਹਾਡੇ ਸ਼ਹਿਰ ਦੇ ਵਿੱਚ ਹੈਗੀ ਹੈ। ਮੈਂ ਤੁਹਾਡੇ ਨਾਲ ਖੜਾ ਹੋਵਾਂਗਾ 24/7। ਸਾਡੇ ਕਈ ਮੁੱਦੇ ਜਿਹੜੇ ਇੱਥੇ ਤੁਸੀਂ ਦੇਖਿਆ ਹੋਣਾ ਹੈ, ਪ੍ਰਾਪਰਟੀ ਵਾਲੇ ਬੰਦਿਆਂ ਵਾਸਤੇ ਬੜੀ ਪਰੇਸ਼ਾਨੀ ਹੋਈ ਪਿੱਛੇ, ਮੈਂ ਉਹਦੇ ਬਾਰੇ ਵੀ ਡਿਸਕਸ ਕੀਤਾ ਹੈ, ਆਪਣੇ ਹਾਇਰ ਅਪਸ ਨਾਲ ਵੀ ਕੀਤਾ, and we'll find the way out so that ਜਿਸ ਤਰ੍ਹਾਂ ਪਹਿਲੇ ਟਰਾਂਸਫਰੇਬਿਲਿਟੀ ਸੀਗੀ ਤਾਂ ਕਿ ਆਪਾਂ ਉਹਨੂੰ ਉੱਥੇ ਲੈ ਕੇ ਆਈਏ। ਹੁਣੇ ਮੈਂ ਦੱਸ ਰਿਹਾ ਸੀਗਾ ਆਪਣੇ ਦੋਸਤਾਂ ਨੂੰ, ਤੁਸੀਂ ਇੱਥੇ ਗੋਲਫਰਸ ਕਈ ਹੈਗੇ ਆ, ਪਰਸੋਂ ਜਿਹੜਾ ਹੈਗਾ ਗੋਲਫ ਕਲੱਬ ਦੀ ਵੀ ਉਹਨਾਂ ਦੀ ਗਵਰਨਰ ਸਾਹਿਬ ਨਾਲ ਮੀਟਿੰਗ ਕਰਾ ਕੇ ਜਿਹੜਾ ਉਹ ਇਸ਼ੂ ਉਹਨਾਂ ਦਾ ਚੱਲ ਰਿਹਾ ਸੀਗਾ, 99% that issue is also resolved. Some of you have helped me in resolving this ਔਰ ਉਹਨਾਂ ਨਾਲ ਵੀ ਗੱਲ ਹੋ ਗਈ ਹੈ ਔਰ ਕਈ ਬੰਦਿਆਂ ਨੂੰ ਸ਼ਾਇਦ ਪਤਾ ਵੀ ਹੋਵੇ। ਤੋ ਅਸੀਂ ਪਿੱਛੇ ਰਹਿ ਕੇ ਵੀ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਨਾਲ ਨਾਲ ਅਸੀਂ ਉਹਨਾਂ ਨੂੰ ਕਰੀ ਜਾਂਦੇ ਹਾਂ।
Line for us, for our family, for Chandigarh. ਜਦੋਂ ਵੀ ਛੋਟਾ ਨਿੱਕਾ ਮੋਟਾ ਕੰਮ ਹੁੰਦਾ ਆ, ਇਹਨਾਂ ਨੂੰ ਡਾਇਲ ਕਰੋ, ਪਹਿਲੀ ਬੈਲ ਦੇ ਉੱਤੇ ਚੱਕਦੇ ਨੇ ਔਰ ਰਿਐਕਟ ਕਰਦੇ ਨੇ ਉਸੇ ਵੇਲੇ। ਇਹ ਇਹਨਾਂ ਦੀ ਇੱਕ ਆਊਟਸਟੈਂਡਿੰਗ ਇੱਕ ਕੁਆਲਿਟੀ ਆ। ਦੂਸਰੀ ਗੱਲ, ਮੈਂ ਮੈਡਮ ਦੀ ਪਿੱਛੇ ਜੇ ਸਪੀਚਸ ਸੁਣ ਰਿਹਾ, she speak so well. ਉਹ ਲਿਖਦੇ ਵੀ ਬਹੁਤ ਸੋਹਣਾ ਆ ਔਰ ਬੋਲਦੇ ਵੀ ਕਮਾਲ ਦਾ ਆ। ਮੈਂ ਅੱਜ ਸੰਜੇ ਜੀ ਰਿਕੁਐਸਟ ਕਰਨੀ ਆ, ਤੁਸੀਂ ਪਾਰਲੀਮੈਂਟ 'ਚ ਜਾਣਾ ਆ ਤੇ ਮੈਡਮ ਨੇ ਅਗਲਾ ਮੇਅਰ ਬਣਨਾ ਹੈ Chandigarh ਦਾ। ਹਾਂਜੀ, ਇਹ ਸਾਡੀ ਬੇਨਤੀ ਪ੍ਰਵਾਨ ਕਰਿਓ ਜੀ। So I welcome everyone. Sanjay ji ਦਾ ਭਾਸ਼ਣ ਸੁਣਦੇ ਆ, then we will all have a cup of tea.